ਜਨਾਬ, ਮੈਂ ਲੁੱਟਿਆ ਗਿਆ, ਮੇਰੇ ਨਾਲ ਚੱਲੋ ਜੀ। ਉਹ ਜਨਾਬ, ਮੈਂ ਲੁੱਟਿਆ ਗਿਆ ਜੀ, ਮੇਰੇ ਨਾਲ ਚੱਲੋ।
ਉਹ ਕੀ ਹੋ ਗਿਆ?
ਉਹ ਜਨਾਬ, ਮੇਰਾ ਦਸ ਹਜ਼ਾਰ ਰੁਪਈਆ ਲੁੱਟਿਆ ਗਿਆ ਜੀ।
ਦਸ ਹਜ਼ਾਰ?
ਜੀ ਜਨਾਬ।
ਓਏ, ਉਹ ਕਿਵੇਂ?
ਉਹ ਮੈਂ ਜਨਾਬ ਜੇਬ 'ਚ ਪਾ ਕੇ ਤੇ ਮੱਝ ਲੈਣ ਜਾਂਦਾ ਪਿਆ ਸੀ ਜੀ।
ਉਹ ਮਾਮਾ, ਦਸ ਹਜ਼ਾਰ ਦੀ ਕਿਹੜੀ ਮੱਝ ਆਉਂਦੀ ਆ? ਤੂੰ ਮੱਝ ਨਾਲ ਚਲਾਈ ਕਟਾ।
ਉਹ ਜਨਾਬ, ਅਸਲ ਦੇ ਵਿੱਚ ਨਾ ਮੱਝ ਦੇ ਵਿੱਚ ਦੋ ਤਿੰਨ ਨੁਕਸ ਸੀਗੇ। ਇੱਕ ਉਹਦਾ ਸਿੰਗ ਟੁੱਟਿਆ ਸੀਗਾ ਜੀ ਤੇ ਇੱਕ ਉਹਦੀ ਪੂਛ ਵੱਢੀ ਸੀ ਜੀ। ਉਹ ਨੈਣ ਨਕਸ਼ ਜੀ ਉਹਦੇ ਥੋੜੇ ਜਿਹੇ ਤਿੱਖੇ ਸੀਗੇ ਜੀ।
ਤੂੰ ਮੱਝ ਨਾਲ ਚੱਲਿਆ ਸੀਗਾ ਤੂੰ? ਉਹ ਪ੍ਰਗਟ।
ਆਇਆ ਜਨਾਬ।
ਉਰੇ ਆ।
ਆ ਗਿਆ ਜੀ।
ਉਹ ਜਨਾਬ, ਮੈਂ ਲੁੱਟਿਆ ਗਿਆ ਜੀ।
ਉਹ ਚੁੱਪ ਕਰ ਜਾ।
ਜੀ ਜਨਾਬ।
ਉਹ ਅੱਜ ਦਰਖਾਸਤ ਲਿਖੀ ਜਾਂਦਾ ਯਾਰ।
ਹਾਂਜੀ, ਚਲ ਆ ਜਾਓ ਮੇਰੇ ਨਾਲ। ਆ ਲਓ ਜਨਾਬ, ਦਰਖਾਸਤ ਲਿਖਤੀ ਆ, ਅੱਗੇ ਦੇਖ ਲਓ ਕੀ ਕਰਨਾ।
ਆ ਵੀ ਜੀਤਿਆ, ਤੇਰਾ ਕੰਮ ਤੇ ਹੋ ਜਾਊਗਾ, ਪਰ ਤੈਨੂੰ ਪਤਾ ਵੀ ਪੁਲਿਸ ਦੇ ਖਰਚੇ ਆ, ਰੇਡ ਮਾਰਨੀ ਆ, ਮੁਲਾਜ਼ਮਾਂ ਨੇ ਜਾਣਾ, ਤੇਲ ਪਾਣੀ ਦਾ ਖਰਚਾ ਅੱਧੇ ਤੋਂ ਮੁਲਾਜ਼ਮਾਂ ਨੂੰ।
ਆ ਜਨਾਬ, ਕਿੰਨਾ ਕੁ ਤੇਲ ਖਰਚਾ ਜੀ?
ਹਜ਼ਾਰ ਰੁਪਇਆ ਦੇ ਦਿਓ ਜੀ।
ਜਨਾਬ, ਮੈਂ ਹੁਣ ਜਾਵਾਂ ਜੀ? ਦਸ ਹਜ਼ਾਰ ਉਹਨਾਂ ਲੁੱਟ ਲਿਆ, ਦੋ ਹਜ਼ਾਰ ਇਹ ਲੈ ਗਏ ਹੁਣ।
ਜਨਾਬ, ਸ਼ਾਮਾਂ ਪੈ ਗਈਆਂ ਤੇ ਮੌਸਮ ਵੀ ਸੋਹਣਾ, ਕਰ ਲਈਏ ਫਿਰ ਅੱਜ ਕੁਝ।
ਕਰਨਾ ਕੀ ਆ ਹੁਣ? ਉਹ ਗੱਲ ਸੁਣ, ਉਹ ਜਿਹੜਾ ਬੰਦਾ ਜਿਹਦਾ ਦਸ ਹਜ਼ਾਰ ਰੁਪਏ ਲੁੱਟਿਆ ਸੀਗਾ।
ਹਾਂਜੀ।
ਉਹ ਜੀਤਾ।
ਹਾਂਜੀ ਜਨਾਬ।
ਤੈਨੂੰ ਉਹਦੇ ਘਰ ਦਾ ਪਤਾ?
ਹਾਂਜੀ ਹਾਂਜੀ। ਕੀ ਕਹਿੰਦੇ ਜਨਾਬ?
ਚੱਲੀਏ ਫਿਰ।
ਚਲੋ ਜੀ।
ਜਨਾਬ ਹੁਣੀ ਆਪ ਹੀ ਆ ਗਏ, ਲੱਗਦਾ ਗੱਲ ਬਣ ਗਈ, ਮੇਰਾ ਦਸ ਹਜ਼ਾਰ ਰੁਪਇਆ ਵਾਪਸ ਆ ਗਿਆ। ਸਤਿ ਸ਼੍ਰੀ ਅਕਾਲ ਜਨਾਬ।
ਉਹ ਸਤਿ ਸ਼੍ਰੀ ਅਕਾਲ ਜੀਤਿਆ, ਤੇਰੇ ਵਾਸਤੇ ਖੁਸ਼ਖਬਰੀ ਆ।
ਪੱਕਾ ਤੁਸੀਂ ਨਾ ਲਟੇਰੇ ਫੜੇ ਹੋਣਗੇ, ਮੈਨੂੰ ਪਹਿਲਾਂ ਹੀ ਸ਼ੱਕ ਸੀ। ਅੱਜ ਜਿਹੜਾ ਜਨਾਬ ਹੁਣੀ ਘਰੇ ਚੱਲ ਕੇ ਆਏ ਆ ਨਾ, ਪੱਕੇ ਲਟੇਰੇ ਫੜੇ ਹੋਣਗੇ। ਜਨਾਬ, ਆਹ ਫੜੋ ਹਜ਼ਾਰ ਰੁਪਈਆ ਤੇ ਮੇਰੇ ਵੱਲੋਂ ਅੱਜ ਤੁਸੀਂ ਮੂੰਹ ਮਿੱਠਾ ਕਰ ਲਿਓ।
ਦੇਖ ਵੀ ਜੀਤਾ ਸਿਆ।
ਜੀ ਜਨਾਬ।
ਇੱਕ ਹਜ਼ਾਰ ਰੁਪਇਆ ਹੋਰ।
ਅਹ ਲਓ ਜਨਾਬ, ਤੁਸੀਂ ਮੇਰਾ ਦਸ ਹਜ਼ਾਰ ਰੁਪਈਆ ਘਰੇ ਦੇਣ ਆਏ ਆ। ਆ ਚੱਕੋ ਹੋਰ ਯਾਰ।
ਅਸਲ ਵਿੱਚ ਨਾ ਸਾਨੂੰ ਉਸ ਬੰਦੇ ਦਾ ਟਿਕਾਣਾ ਪਤਾ ਲੱਗ ਗਿਆ। ਉਹ ਬੰਦਾ ਪਠਾਨਕੋਟ ਦੇ ਲਾਗੇ ਕਿਸੇ ਪਿੰਡ 'ਚ ਬੈਠਾ। ਹੁਣ ਅਸੀਂ ਉੱਥੇ ਰੇਡ ਮਾਰਨੀ ਆ ਤੇ ਬੰਦਾ ਕੱਲ੍ਹ ਨੂੰ ਆਪਾਂ ਚੱਕ ਲਿਆਉਣਾ, ਠੀਕ ਆ? ਕੱਲ੍ਹ ਨੂੰ ਨਹੀਂ, ਤੂੰ ਪਰਸੋਂ ਥਾਣੇ ਆ ਜੀ, ਤੇਰਾ ਕੰਮ ਹੋਇਆ ਹੋਊਗਾ, ਠੀਕ ਆ ਨਾ?
ਠੀਕ ਆ ਜਨਾਬ।
ਹਾਂ, ਸ਼ਾਬਾਸ਼।
ਉਹ ਜਨਾਬ ਆ ਜਾਈਏ ਜੀ?
ਆ ਜਾ, ਆ ਜਾ।
ਜਨਾਬ, ਮੇਰਾ ਕੰਮ ਹੋ ਗਿਆ ਜੀ?
ਦੇਖ ਓਏ ਜੀਤਿਆ, ਤੇਰਾ ਕੰਮ ਹੋਇਆ ਵਰਗਾ ਹੀ ਆ। ਠੀਕ ਆ, ਆਪਣੇ ਮੁਲਾਜ਼ਮ ਕੱਲ੍ਹ ਵੀ ਗਏ ਸੀਗੇ ਤੇ ਅੱਜ ਵੀ ਇਸੇ ਕੰਮ ਗਏ ਹੋਏ ਆ।
ਚਲੋ ਠੀਕ ਆ, ਧੰਨਵਾਦ ਬੱਚਿਆਂ ਵਾਲਿਓ।
ਇੱਕ ਮਿੰਟ, ਇੱਦਾਂ ਕਰੀ, ਉਹ ਆਪਣੇ ਸਾਹਮਣੇ ਹੋਟਲ ਹੀ ਚਾਹ ਵਾਲਾ?
ਹਾਂਜੀ ਹਾਂਜੀ।
ਉੱਥੋਂ ਚਾਹ ਚੂਹ ਪੀ ਲਈਦੀ ਆ ਤੇ ਉੱਥੇ ਥੋੜਾ ਚਾਹ ਦਾ ਬਿੱਲ ਹੋਣਾ, ਉਹ ਤੇਰੀ ਜਾਣ ਲੱਗਾ ਹੈ।
ਅ, ਠੀਕ ਆ ਜਨਾਬ।
ਇੰਨਾ ਕੰਮ ਕਰ ਜੀ।
ਦੇ ਜਾਨਾ ਜੀ।
ਉਹ ਹਾਂ ਵੀ ਜੀਤਿਆ, ਉਹ ਮੈਂ ਸੁਣਿਆ ਤੈਨੂੰ ਲੁੱਟ ਕੇ ਲੈ ਗਏ।
ਉਹ ਬਾਈ, ਮੈਂ ਤਾਂ ਬਾਹਲਾ ਲੁੱਟਿਆ ਗਿਆ।
ਉਹ ਫੇਰ ਵੀ ਉਹ ਕਿੰਨੇ ਕੁ ਪੈਸੇ ਲੁੱਟੇ ਗਏ?
ਉਹ ਪੈਸਿਆਂ ਦਾ ਨਾ ਪੁੱਛ ਬਾਈ, ਉਹ ਦਸ ਹਜ਼ਾਰ ਰੁਪਏ ਤਾਂ ਲਟੇਰੇ ਲੁੱਟ ਕੇ ਲੈ ਗਏ ਤੇ ਛੇ ਹਜ਼ਾਰ ਰੁਪਈਆ ਹੁਣ ਪੁਲਿਸ ਵਾਲੇ ਲੁੱਟ ਕੇ ਲੈ ਗਏ। ਜਦੋਂ ਆਉਂਦੇ ਆ, ਦੇ ਦੇ ਦੋ ਹਜ਼ਾਰ, ਬੰਦਾ ਫੜਨ ਚੱਲੇ ਆ। ਜਦੋਂ ਆਉਂਦੇ ਆ, ਚਾਹ ਵਾਲੇ ਦਾ ਦੋ ਹਜ਼ਾਰ ਬਿੱਲ ਦੇ ਆਵੀਂ, ਬਸ ਅਸੀਂ ਚੱਲੇ ਆ। ਦੇ ਦੇ ਦੋ ਹਜ਼ਾਰ, ਬੰਦੇ ਦਾ ਸੁਰਾਗ ਮਿਲ ਗਿਆ। ਉਹ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਉਹ ਹੁਣ ਕੀ ਕਹਿੰਦੇ ਆ?
ਉਹ ਕਹਿਣਾ ਕੀ ਆ ਯਾਰ, ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਉਹ ਬੰਦਾ ਕਿ ਛਲੇਡਾ ਜਿਹੜਾ ਦੋ ਮਹੀਨੇ ਹੋ ਗਏ ਇਹਨਾਂ ਨੂੰ ਲੱਭਦਾ ਹੀ ਨਹੀਂ ਪਿਆ।
ਉਹ ਚੱਲ ਚੱਲੀਏ, ਗੰਗਾ ਨੂੰ ਗਈਆਂ ਹੱਡੀਆਂ ਕਦੀ ਵਾਪਸ ਆਈਆਂ? ਚੱਲ।